ਜੈ ਹਿੰਦ ਦੋਸਤੋ, ਮੈਂ ਅਰਸ਼ ਮਕਵਾਣਾ ਤੁਹਾਡੇ ਆਪਣੇ YouTube channel Makwana classes ਵਿੱਚ ਸਵਾਗਤ ਕਰਦਾ ਹਾਂ। ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੰਦਰੁਸਤ ਹੋਵੋਗੇ। ਹਾਂਜੀ, ਤਾਂ ਤੁਹਾਡੇ ਨਾਲ ਇੱਕ ਛੋਟੀ ਜੀ ਇਨਫੋਰਮੇਸ਼ਨ ਸ਼ੇਅਰ ਕਰਨ ਲਈ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੀ ਜੋ ਵੈਕੈਂਸੀਜ਼ ਨੇ ਉਹ ਆਉਣ ਵਾਲੀਆਂ ਨੇ, ਐਂਡ ਰੀਸੈਂਟਲੀ ਆਪਣੇ ਮਾਨਯੋਗ ਸੀਐਮ ਸਾਹਿਬ ਨੇ Punjab police ਦੇ ਵਿੱਚ 10,000 ਵੈਕੈਂਸੀਜ਼ ਦੀ ਜੋ ਅਨਾਉਂਸਮੈਂਟ ਹੈ ਉਹ ਕੀਤੀ ਹੈ ਤੇ ਬਹੁਤ ਹੀ ਜਲਦ ਜੋ ਨੋਟੀਫਿਕੇਸ਼ਨ ਹੈ ਉਹ ਆਊਟ ਹੋ ਜਾਏਗਾ। ਤੇ ਜਿੱਦਾਂ Punjab Patwari, Pspcl ਤੇ ਹੋਰ ਵੀ ਵੱਖ-ਵੱਖ ਡਿਪਾਰਟਮੈਂਟ ਦੇ ਵਿੱਚ ਬਹੁਤ ਸਾਰੀਆਂ ਵੈਕੈਂਸੀਜ਼ ਨੇ ਜੋ ਉਹ ਆਉਣ ਵਾਲੀਆਂ ਨੇ। ਸੋ ਇਹਨਾਂ ਸਾਰੀਆਂ ਅਪਕਮਿੰਗ ਵੈਕੈਂਸੀਜ਼ ਨੂੰ ਫੋਕਸ ਕਰਕੇ ਅਸੀਂ ਤੁਹਾਡੇ ਲਈ ਇੱਕ special syllabus batch and test batch ਹੈ ਜੋ ਉਹ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਤੁਹਾਨੂੰ ਐਗਜ਼ਾਮ ਓਰੀਐਂਟਡ ਤੇ ਬਹੁਤ ਹੀ ਵਧੀਆ ਜੋ ਕੰਟੈਂਟ ਹੈ ਉਹ ਪ੍ਰੋਵਾਈਡ ਕਰਵਾਇਆ ਜਾਏਗਾ। ਸੋ ਇਸ syllabus batch and test batch ਦੀ ਜੋ ਡੇਟ ਰਹੇਗੀ ਉਹ ਰਹੇਗੀ ਆਪਣੇ ਕੋਲ 1 ਫਰਵਰੀ 2025। ਹਾਂਜੀ, ਤਾਂ 1 ਫਰਵਰੀ 2025 ਤੋਂ ਜੋ ਸਿਲੇਬਸ ਐਂਡ ਟੈਸਟ ਬੈਚ ਹੈ ਉਹ ਸ਼ੁਰੂ ਕਰ ਰਹੇ ਹਾਂ। ਸੋ ਇਸ test batch and syllabus batch ਦੇ ਵਿੱਚ ਕੀ ਮੇਨ ਖਾਸ ਗੱਲ ਕੀ ਰਹੇਗੀ? ਇਹ ਜੋ ਸਿਲੇਬਸ ਬੈਚ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਇਹ ਸਿਰਫ ਐਗਜ਼ਾਮ ਓਰੀਐਂਟਡ ਹੀ ਰਹੇਗਾ ਤੇ ਤੁਹਾਨੂੰ ਬਹੁਤ ਹੀ ਅੱਛੀ ਤੇ ਬਹੁਤ ਹੀ ਐਕਸਪੀਰੀਅੰਸਡ ਫੈਕਲਟੀ ਦੁਆਰਾ ਜੋ ਸਿਲੇਬਸ ਹੈ ਉਹ ਕਵਰ ਕਰਵਾਇਆ ਜਾਏਗਾ। ਇਹ ਜੋ ਸਿਲੇਬਸ ਬੈਚ ਹੋਏਗਾ, ਇਹ ਵੀ ਤੁਹਾਡਾ ਬਹੁਤ ਹੀ ਮਿਨੀਮਮ ਪ੍ਰਾਈਸ ਦੇ ਵਿੱਚ ਹੋਏਗਾ। ਇਹਦੀ ਜੋ ਫੀਸ ਅਸੀਂ ਬਹੁਤ ਹੀ ਘੱਟ ਰੱਖੀ ਹੈ, ਠੀਕ ਹੈ, ਤਾਂ ਜੋ ਬਹੁਤ ਸਾਰੇ ਬੱਚੇ ਨੇ ਜੋ ਇੰਨੀ ਜ਼ਿਆਦਾ ਫੀਸ ਹੈ ਜੋ ਉਹ ਅਫੋਰਡ ਨਹੀਂ ਕਰ ਸਕਦੇ। ਸੋ ਇਸ ਲਈ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਅਸੀਂ ਇਹ ਬੈਚ ਹੈ ਜੋ ਉਹ ਸ਼ੁਰੂ ਕਰਨ ਜਾ ਰਹੇ ਹਾਂ। ਤੇ ਜਿਨ੍ਹਾਂ ਬੱਚਿਆਂ ਦਾ Punjab police ਦੇ ਵਿੱਚ ਭਰਤੀ ਹੋਣ ਦਾ ਸੁਪਨਾ ਹੈ ਜਾਂ ਜਿਨ੍ਹਾਂ ਬੱਚਿਆਂ ਦਾ ਵਰਦੀ ਪਾਉਣ ਦਾ ਸੁਪਨਾ ਹੈ, ਤਾਂ ਤੁਸੀਂ ਮਕਵਾਣਾ ਕਲਾਸਿਸ ਦੇ ਵਿੱਚ ਆ ਕੇ ਇਹ ਆਪਣਾ ਸੁਪਨਾ ਹੈ ਜੋ ਪੂਰਾ ਕਰ ਸਕਦੇ ਹੋ। ਤੇ ਅਸੀਂ ਤੁਹਾਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਨੂੰ ਬਹੁਤ ਹੀ ਅੱਛਾ ਕੰਟੈਂਟ ਹੈ ਜੋ ਉਹ ਪ੍ਰੋਵਾਈਡ ਕਰਾਵਾਂਗੇ, ਉਹ ਵੀ ਐਗਜ਼ਾਮ ਓਰੀਐਂਟਡ। ਤੇ ਮੈਂ ਸਾਰੇ ਬੱਚਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਇਹ ਤੁਹਾਡੇ ਕੋਲ ਬਹੁਤ ਹੀ ਅੱਛੀ ਓਪਰਚੁਨਿਟੀ ਹੈ ਤੇ ਇਸ ਨੂੰ ਬਿਲਕੁਲ ਵੀ ਮਿਸ ਨਾ ਕਰਿਓ। ਸੋ ਮੈਂ ਸਾਰੇ ਬੱਚਿਆਂ ਨੂੰ ਇਹੀ ਕਹਾਂਗਾ ਕਿ ਤੁਸੀਂ ਇੱਕ ਵਾਰ Makwana classes malout ਦੇ ਵਿੱਚ ਵਿਜ਼ਿਟ ਜ਼ਰੂਰ ਕਰਿਓ ਤੇ ਤੁਹਾਨੂੰ ਜੋ ਡਿਫਰੈਂਸ ਹੈ ਉਹ ਆਪਣੇ ਆਪ ਹੀ ਨਜ਼ਰ ਆ ਜਾਏਗਾ। ਸੋ ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਆਪਣੀ ਜੋ ਪੜ੍ਹਾਈ ਹੈ ਉਸ ਨੂੰ ਇਸੇ ਤਰੀਕੇ ਨਾਲ ਜਾਰੀ ਰੱਖੋਗੇ, ਵਧੀਆ ਤਰੀਕੇ ਨਾਲ, ਤਨ ਮਨ ਨਾਲ ਤੇ ਦਿਲ ਲਾ ਕੇ ਆਪਣੀ ਜੋ ਪੜ੍ਹਾਈ ਹੈ ਉਹ ਕਰੋਗੇ। ਤਾਂ ਠੀਕ ਹੈ ਦੋਸਤੋ, ਮੈਂ ਉਮੀਦ ਕਰਦਾ ਹਾਂ ਤੁਸੀਂ ਠੀਕ ਠਾਕ ਰਹੋ, ਖੁਸ਼ ਰਹੋ। ਤਾਂ ਠੀਕ ਹੈ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਜੈ ਹਿੰਦ, ਸਤਿ ਸ਼੍ਰੀ ਅਕਾਲ।